ਚਾਹੀਦਾ ਸੀ ਇਹ ਤਿੰਨਾਂ ਤਰ੍ਹਾਂ ਦੀ ਅਹ, ਜਿਹੜੀ ਗੱਲ ਚੱਲ ਰਹੀ ਸੀ, ਉਦੋਂ ਦਾ ਹੀ ਉਹਨੂੰ ਅਰੈਸਟ ਕਰਦੇ, ਅਮਿਤ ਢੀਂਗੜੇ ਨੂੰ ਫੜਿਆ ਜਾਂਦਾ, ਉਹ ਤੇ ਕਾਰਵਾਈ ਹੁੰਦੀ। ਇੱਥੇ ਜੀ ਜਿਹੜਾ ਨਸ਼ਾ ਤਸਕਰਾਂ ਦੇ ਅਸੀਂ ਘਰ ਢਾਹ ਤੇ ਮੁਹਿੰਮ ਚਲਾਈ ਹੈ, ਹੁਣ ਜਾ ਕੇ ਘਰ ਲੋਕਾਂ ਦਾ ਕਰੋੜਾਂ ਰੁਪਈਆ ਜਿਹਨੇ ਖਾਧਾ, ਪਤਾ ਲੱਗੂਗਾ ਲੋਕਾਂ ਨੂੰ ਇਨਸਾਫ ਮਿਲਦਾ ਕਿ ਨਹੀਂ ਮਿਲਦਾਗਾ। ਉਹ ਬੰਦੇ ਨੂੰ ਅਰੈਸਟ ਕਰਨਾ ਚਾਹੀਦਾ।
ਕੀ ਕਹਿਣਾ ਚਾਹੋਗੇ, ਅੱਜ ਇਕੱਠੇ ਹੋਏ ਹੋ ਇੱਥੇ?
ਮੈਂ ਜੀ ਰਜਿੰਦਰ ਸਿੰਘ ਕਿੰਗਰਾ, ਜ਼ਿਲ੍ਹਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਜਦੋਂ ਕੱਲ੍ਹ ਸ਼ਾਮ ਦਾ ਹੀ ਸਾਨੂੰ ਪਤਾ ਲੱਗਿਆ ਕਿ ਲੋਕਾਂ ਦਾ ਜਿਹੜਾ ਅਹ, ਕਿ ਅਮਿਤ ਢੀਂਗੜਾ ਮੁਲਾਜ਼ਮ ਸੀਗਾ, ਬਹੁਤ ਪੁਰਾਣੀ ਬੈਂਕ ਸੀ S B I ਦੀ, ਤੇ ਜਿਹੜਾ ਕਰੋੜਾਂ ਰੁਪਈਆਂ ਦਾ ਉਹ ਘਪਲਾ ਕਰਕੇ ਤੇ ਇੱਥੋਂ ਫਰਾਰ ਹੋ ਗਿਆ। ਕਿਸੇ ਦੀ ਐਫ ਡੀ ਜਾਲੀ ਕਰ ਬਣਾ ਕੇ ਦਿੱਤੀ ਹੈ, ਕਿਸੇ ਨੂੰ ਪਾਲਿਸੀਆਂ ਕੀਤੀਆਂ, ਬੀਮਾ ਪਾਲਿਸੀਆਂ, ਉਹ ਜਾਲੀ ਨਿਕਲ ਰਹੀਆਂ, ਲੋਕ ਚੈੱਕ ਕਰਵਾ ਰਹੇ ਆ। ਤੇ ਡੇਢ ਡੇਢ ਕਰੋੜ ਰੁਪਈਆ ਇੱਕ ਪਿੰਡ, ਜਿਵੇਂ ਕੌਣੀ ਨਾਲ ਡੇਢ ਕਰੋੜ ਦੀ ਸਾਡੇ ਕੋਲ ਲੁੱਟ ਹੋਈ, ਡੇਢ ਕਰੋੜ ਦੀ ਇੱਕ ਪਿੰਡ ਨਾਲ ਠੱਗੀ ਵੱਜੀ ਹੈ ਲੋਕਾਂ ਨਾਲ, ਖੂਨ ਪਸੀਨੇ ਦੀ ਕਮਾਈ ਹੈ। ਤੇ ਪੱਚੀ ਤੀਹ ਪਿੰਡ ਸਾਦਿਕ ਨੂੰ ਜਿਹੜੇ ਲੱਗਦੇ ਆ, ਪੁਰਾਣੀ ਬੈਂਕ ਹੋਣ ਦੇ ਨਾਂ ਤੇ ਲੋਕ ਬਹੁਤ ਜੁੜੇ ਸੀਗੇ ਇਹਨਾਂ ਨਾਲ, ਤੇ ਜਿਹੜਾ ਅਮਿਤ ਢੀਂਗੜੇ ਤੇ ਲੋਕਾਂ ਨੂੰ ਵਿਸ਼ਵਾਸ ਬਹੁਤ ਸੀਗਾ। ਇੰਨਾ ਵਿਸ਼ਵਾਸ ਬਣਾਇਆ ਲੋਕਾਂ ਦੇ ਵਿੱਚ ਕਿ ਲੋਕ ਆਟੋਮੈਟਿਕ ਉਹਨੂੰ ਸਾਈਨ ਕਰਕੇ ਦੇ ਜਾਂਦੇ ਸੀਗੇ ਵੀ ਸਾਡਾ ਪੈਸਾ ਉਧਰ ਟ੍ਰਾਂਸਫਰ ਕਰਦੀ, ਉਧਰ ਟ੍ਰਾਂਸਫਰ ਕਰਦੀ, ਤੇ ਉਹਨਾਂ ਦੇ ਜਿਹੜੇ ਆਪ ਹੀ ਪੈਸੇ ਕਢਾ ਜਾਂਦਾ ਸੀ ਗਾਂਹ, ਕਿਸੇ ਦੇ ਟ੍ਰਾਂਸਫਰ ਕੀਤੇ ਨਹੀਂਗੇ, ਨਾ ਕਿਸੇ ਨੂੰ ਫੋਨ ਤੇ ਮੈਸੇਜ ਆਉਂਦਾ ਸੀਗਾ। ਤੇ ਇਸੇ ਕਰਕੇ ਜਿਹੜਾ ਲੋਕ ਕਰੋੜਾਂ ਦਾ ਘਪਲਾ ਕਰਕੇ ਭੱਜ ਗਿਆ। ਅਜੇ ਕੋਈ ਬੈਂਕ ਦਾ ਇੱਥੇ ਮੇਨ ਅਧਿਕਾਰੀ ਨਹੀਂ ਆਇਆਗਾ। ਲੋਕ ਇੱਥੇ ਬੈਠੇ ਆ, ਪਰ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਅਸੀਂ ਅੱਜ ਦੋ ਘੰਟੇ ਬੈਠ ਕੇ ਚੇਤਾਵਨੀ ਦਿੱਤੀ ਹੈ, ਕੱਲ੍ਹ ਨੂੰ ਕੋਈ ਵੱਡਾ ਵੀ ਐਕਸ਼ਨ ਲਿਖਣਾ ਪਿਆ ਅਸੀਂ ਲਿਖਾਂਗੇ, ਪਰ ਅਸੀਂ ਆ ਜਿਹੜੇ ਲੋਕਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਉਹ ਬੈਂਕ ਤੋਂ ਅਸੀਂ ਵਾਪਸ ਕਰਵਾਵਾਂਗੇ।
ਰਾਜਵਿੰਦਰ ਸਿੰਘ ਨਾਮ ਹੈ ਜੀ। ਅਸੀਂ ਦੋ ਲੱਖ ਰੁਪਇਆ ਪਹਿਲਾਂ ਜਮ੍ਹਾਂ ਕਰਵਾ ਕੇ ਗਏ ਸੀਗੇ। ਤਕਰੀਬਨ ਪਹਿਲਾਂ ਸਾਡਾ ਅੱਠ ਨੌਂ ਲੱਖ ਰੁਪਇਆ ਪਿਆ ਸੀਗਾ। ਅਸੀਂ ਜਗ੍ਹਾ ਵੇਚੀ ਸੀਗੀ, ਉਸ ਤੋਂ ਵਿੱਚੋਂ ਅਸੀਂ ਜਗ੍ਹਾ ਵੇਚ ਕੇ ਆਪਦੇ ਜ਼ਮੀਨ ਲਈ ਕੋ ਉਹਦੇ ਚ ਘਰ ਪਾਇਆ, ਉਹਦੇ ਵਿੱਚੋਂ ਸਾਡਾ ਕੁਛ ਢਾਈ ਲੱਖ ਰੁਪਇਆ ਬਚ ਗਿਆ ਸੀਗਾ। ਉਸ ਤੋਂ ਬਾਅਦ ਸਾਡਾ ਜੋ ਕਿ ਦੋ ਲੱਖ ਰੁਪਇਆ ਵਿੱਚ ਸੀਗਾ ਖਾਤੇ ਦੇ ਵਿੱਚ, ਅਸੀਂ ਆਖਿਆ ਸੀਗਾ ਵੀ ਐਫ ਡੀ ਕਰਵਾਵਾਂਗੇ। ਉਸ ਤੋਂ ਬਾਅਦ ਸਾਡਾ ਕੋਈ ਖਾਤਾ ਜਮਾਂ ਹੀ ਸਾਫ਼ ਕਰਤਾ ਉਸਨੇ। ਸਾਨੂੰ ਇਹਨਾਂ ਵੀ ਜਿਹੜਾ ਸਾਡਾ ਦੋ ਲੱਖ ਦਾ ਨੁਕਸਾਨ ਹੋਇਆ, ਉਹ ਸਾਡਾ ਵਾਪਸ ਆ ਜੇ। ਸਾਡੀ ਦੂਜੀ ਕਾਪੀ 'ਚ ਸੱਤ ਹਜ਼ਾਰ ਰੁਪਇਆ ਸੀਗਾ, ਪਰ ਸਾਡਾ ਸੱਤ ਹਜ਼ਾਰ ਵੀ ਨਹੀਂ ਛੱਡਿਆ ਗਾ ਉਹਨੇ ਦੂਜੀ ਕਾਪੀ 'ਚੋਂ ਵੀ। ਸਰਕਾਰ ਨੂੰ ਬਸ ਇਹੀ ਬੇਨਤੀ ਹੈ, ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਜਿਹੜਾ ਵੀਰ ਭਾਈ ਫਿਰਦੇ ਆ ਇੱਥੇ, ਉਹਨਾਂ ਦਾ ਉਹਨਾਂ ਦਾ ਵਿਚਾਰਾਂ ਦਾ ਸਾਰਿਆਂ ਦਾ ਮਸਲਾ ਹੱਲ ਕੀਤਾ ਜਾਵੇ। ਤੇ।
ਜਿਹੜੇ ਅੰਦਰ ਕਰਵਾ ਕੇ ਆਉਂਦੇ ਉਹ
ਗੱਲੇ ਬੰਦੇ ਹੋ।
ਦਿੱਤੀ ਹੈ।